ਅਕਾਲ ਤਖਤ ਦਾ ਕੁੰਡੇ ਤੋਂ ਅਕਾਲੀ ਧੜਿਆਂ ਨੂੰ ਵੈਸੀ ਮੁਕਤ ਕਰਤਾ। ਅੱਜ ਜਿਹੜਾ ਇਕੱਠ ਹੋਇਆ ਇਹ ਵੀ ਇਤਿਹਾਸਕ ਆ, ਗਿਆਰਾਂ ਅਗਸਤ ਪੱਚੀ ਲਿਖਿਆ ਜਾਊ। ਦੋ ਦਸੰਬਰ ਦੇ ਹੁਕਮਨਾਮੇ ਨੂੰ ਲਾਗੂ ਕਰਨ ਵਾਲਾ ਇੱਕ ਵੱਡਾ ਧੜਾ ਉੱਭਰਿਆ ਹੈ ਪੰਜਾਬ 'ਚ।
ਜਦੋਂ ਸੱਤਾ ਸੀ ਉਦੋਂ ਸੱਤਾ ਦਾ ਸੁੱਖ ਲੈ ਚੁੱਕੇ ਨੇ, ਕਿਸੇ ਨੇ ਕੁਛ ਬਣਾਇਆ, ਕਿਸੇ ਨੇ ਕਿੱਧਰੋਂ ਪੈਸਾ ਕਮਾਇਆ, ਜਿਹੜੇ ਉਹ ਸਾਰਾ ਖੂਨ ਮੂੰਹ ਨੂੰ ਕਹਿ ਲਈਏ ਜਾਂ ਜਿਹੜੇ ਉਹ ਸਵਾਦ ਪਏ ਹੈ, ਕੀ ਲੱਗਦਾ ਉਹ ਸਵਾਦਾਂ ਤੋਂ ਪਾਸੇ ਹਟ ਸਕਣਗੇ ਉਹ ਬੰਦੇ?
ਕਰਨੀ ਤੇ ਕਥਨੀ, ਮਨ ਤੇ ਮੁਖ ਦਾ ਇੱਕ ਹੋਣਾ ਇਹਨਾਂ ਖਾਤਰ ਵੱਡਾ ਚੈਲੰਜ ਆ। ਇਹਨਾਂ ਨੇ ਮਲਾਈਆਂ ਖਾਧੀਆਂ ਨੇ, ਬਦਲ ਜਾਣਗੇ। ਗਿਆਨੀ ਹਰਪ੍ਰੀਤ ਸਿੰਘ ਨੇ ਉਸ ਤਰ੍ਹਾਂ ਦੀਆਂ ਮਲਾਈਆਂ ਨਹੀਂ ਨਾ ਖਾਧੀਆਂ, ਉਹਨੇ ਕਿਹਾ ਬਦਲਣਾ। ਇਸ ਕਰਕੇ ਮੈਨੂੰ ਇਹ ਲੱਗਦਾ ਚੰਗੀ ਗੱਲ।
ਉਹਨਾਂ ਨੇ ਬਿਆਨ ਹੋਰ ਦਿੱਤਾ, ਉਹ ਕਹਿੰਦੇ ਇੱਕ ਇਸ ਧੜੇ ਤੋਂ ਸ਼੍ਰੋਮਣੀ ਕਮੇਟੀ, ਦੂਜਾ ਨਿਸ਼ਾਨ ਤੇ ਤੀਜਾ ਦਫ਼ਤਰ ਸ਼੍ਰੋਮਣੀ ਅਕਾਲੀ ਦਲ ਦਾ ਖੋਹਣਾ। ਕੀ ਲੱਗਦਾ ਇਹ ਤਿੰਨੇ ਚੀਜ਼ਾਂ ਆਸਾਨ ਨੇ?
ਸ਼ਾਹ ਮੁਹੰਮਦ ਅੰਤ ਨੂੰ ਉਹੀ ਹੋਣਾ ਜੋ ਕਰੇਗਾ ਖਾਲਸਾ ਪੰਥ ਮੀਆਂ। ਨਾ ਇੱਥੇ ਇਲੈਕਸ਼ਨ ਕਮਿਸ਼ਨ ਖੜਨਾ, ਨਾ ਦਫ਼ਤਰ ਖੜਨਾ ਤੇ ਨਾ ਚੋਣ ਨਿਸ਼ਾਨ ਖੜਨਾ। ਵੀ ਗਿਆਨੀ ਹਰਪ੍ਰੀਤ ਸਿੰਘ ਨੇ ਜਿਹੜਾ ਐਲਾਨ ਕੀਤਾ, ਜਿਹੜਾ ਉਹਨੇ ਕਿਹਾ ਵੀ ਆਹ ਮਾਰਗ ਸੇਧ ਹੋਊ ਉਹਦੇ ਸਾਹਮਣੇ ਬਾਈ ਜੀ ਬਾਦਲ ਬੂਦਲ ਨੇ ਕਿਹੜਾ ਟਿਕਣਾ, ਭੁੱਲ ਗਏ ਤੁਸੀਂ।
ਜੀ,
ਇਹ ਤਾਂ ਕਿਉਂਕਿ ਹੁਣ ਤੱਕ ਪੰਜ ਮੈਂਬਰੀ ਕਮੇਟੀ ਸੀ, ਕਮਜ਼ੋਰੀ ਸੀ ਉਹਨਾਂ ਦੀ, ਕਿਉਂਕਿ ਜਿਹੜੀ ਦੂਜੀ ਧਿਰ ਉਹਨੇ ਤਾਂ ਹੁਣ ਤੱਕ ਪੰਥ ਨੂੰ ਵੇਚਿਆ ਹੀ ਆ ਨਾ, ਪੰਥ ਨੂੰ ਖੋਰੇ ਹੀ ਲਾਇਆ ਨਾ।
ਜੀ
ਇਹ ਜਿਹੜੀ ਧਿਰ ਇਹ ਪੰਥ ਨੂੰ, ਪੰਜਾਬ ਦੇ ਮਾਣ ਨੂੰ ਬਹਾਲ ਕਰਨ ਖਾਤਰ ਲੜੂ। ਸੁਖਬੀਰ ਬਾਦਲ ਨੂੰ ਪੰਥ ਨੇ ਨਕਾਰਤਾ, ਉਹਨਾਂ ਨੇ ਐਲਾਨ ਕਰਤਾ ਵੀ ਇਹ ਨਿੱਜ ਪ੍ਰਸਤ ਸਿਆਸਤ ਆ, ਵਪਾਰ ਪ੍ਰਸਤ ਸਿਆਸਤ ਆ, ਪਰਿਵਾਰ ਪ੍ਰਸਤ ਸਿਆਸਤ ਆ, ਇਹਦੇ ਵਿੱਚ ਪੰਥ ਦਾ ਭਲਾ, ਪੰਜਾਬ ਦਾ ਭਲਾ ਹੈ ਹੀ ਨਹੀਂ ਕੋਈ।
ਜੀ
ਇਸ ਕਰਕੇ ਉਹਨਾਂ ਨੇ ਕਿਹਾ ਅਸੀਂ ਉਦੋਂ ਵੱਖਰੀ ਸਿਆਸਤ ਆ ਜਿਹੜੀ ਉਹ ਉਭਾਰਾਂਗੇ। ਇਸ ਕਰਕੇ ਜੇ ਇਹ ਸਿਆਸਤ ਉੱਭਰਦੀ ਅੱਜ ਵਾਲੀ, ਇਹਦਾ ਪੰਥ ਨੂੰ ਵੀ ਫਾਇਦਾ ਹੋਊ, ਪੰਜਾਬ ਨੂੰ ਵੀ ਫਾਇਦਾ ਹੋਊ ਤੇ ਮੁਲਕ ਨੂੰ ਵੀ ਫਾਇਦਾ ਹੋਊ।
ਜੀ ਅੱਜ ਸ਼੍ਰੋਮਣੀ ਅਕਾਲੀ ਦਲ ਜੋ ਪੰਜ ਮੈਂਬਰੀ ਕਮੇਟੀ ਬਣਾਈ ਗਈ ਸੀ, ਸੱਤ ਮੈਂਬਰੀ ਕਮੇਟੀ ਬਣਾਈ ਸੀ, ਜਿਸ ਤੋਂ ਬਾਅਦ ਪੰਜ ਮੈਂਬਰਾਂ ਵੱਲੋਂ ਪੂਰੇ ਪੰਜਾਬ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਦੀ ਭਰਤੀ ਕੀਤੀ ਗਈ, ਡੈਲੀਗੇਟ ਚੁਣੇ ਤੇ ਅੱਜ ਡੈਲੀਗੇਟਾਂ ਨੇ ਪ੍ਰਧਾਨ ਚੁਣ ਲਿਆ ਜਥੇਦਾਰ, ਸਾਬਕਾ ਜਥੇਦਾਰ ਗਿਆਨੀ ਹਰਪ੍ਰੀਤ ਸਿੰਘ ਨੂੰ। ਉਸ ਪ੍ਰਧਾਨਗੀ ਤੇ ਨਵੇਂ ਅਕਾਲੀ ਦਲ ਤੇ ਪੁਰਾਣੇ ਅਕਾਲੀ ਦਲ ਤੇ ਗੱਲਬਾਤ ਕਰਾਂਗੇ, ਸਾਡੇ ਨਾਲ ਮਾਲਵਿੰਦਰ ਸਿੰਘ ਮਾਲੀ ਜੁੜ ਚੁੱਕੇ ਨੇ। ਸਤਿ ਸ਼੍ਰੀ ਅਕਾਲ ਅੰਕਲ ਜੀ।
ਸਤਿ ਸ਼੍ਰੀ ਅਕਾਲ ਬੇਟਾ, ਕੀ ਹਾਲ ਆ?
ਬਹੁਤ ਵਧੀਆ ਅੰਕਲ ਜੀ। ਇੱਕ ਸਵਾਲ ਸਭ ਤੋਂ ਪਹਿਲਾਂ ਮੈਂ ਤੁਹਾਡੇ ਤੋਂ ਇਹ ਲੈਣਾ ਚਾਹੂੰਗਾ ਕਿ ਜਿਹੜਾ ਅੱਜ ਅਕਾਲੀ ਦਲ ਬਣਿਆ, ਇਹ ਅਕਾਲੀ ਦਲ ਜਿਹਦੇ ਇੱਕ ਇਹ ਤੇ ਜਿਹਦੇ ਪ੍ਰਧਾਨ ਹੁਣ ਗਿਆਨੀ ਹਰਪ੍ਰੀਤ ਸਿੰਘ ਬਣ ਚੁੱਕੇ ਆ, ਦੂਜਾ ਅਕਾਲੀ ਦਲ ਸੁਖਬੀਰ ਸਿੰਘ ਬਾਦਲ, ਇਹਨਾਂ ਦੋਨੇ ਅਕਾਲੀ ਦਲਾਂ 'ਚ ਫਰਕ ਕੀ ਰਹੂਗਾ ਹੁਣ?
ਫਰਕ ਇਹਨਾਂ ਦੇ ਵਿੱਚ ਇਹ ਰਹਿਣਾ ਕਿ ਦੋ ਦਸੰਬਰ ਚੌਵੀ ਨੂੰ ਅਕਾਲ ਤਖਤ ਤੋਂ ਇੱਕ ਇਤਿਹਾਸਕ ਹੁਕਮਨਾਮਾ ਸੁਣਾਇਆ ਗਿਆ
ਜੀ,
ਇੱਕ ਇਤਿਹਾਸਕ ਵਰਤਾਂਤ ਸਿਰਜਿਆ ਗਿਆ, ਜਿਹਦੇ ਵਿੱਚ ਕਿਉਂਕਿ ਸ਼ਿਕਾਇਤ ਸਿਆਸੀ ਮੁੱਦਿਆਂ ਬਾਰੇ ਸੀ ਤੇ ਸਵਾਲ ਵੀ ਇਹੀ ਸੀ ਵੀ ਤੁਸੀਂ ਸਰਕਾਰਾਂ ਬਣਾ ਕੇ ਆਹ ਕੀਤਾ, ਆਹ ਕੀਤਾ, ਆਹ ਕੀਤਾ, ਕਲੰਕ ਲਾਇਆ, ਜੇ ਕੀਤਾ, ਉਹ ਕੀਤਾ
ਜੀ।
ਉਸੇ ਦੇ ਵਿੱਚ ਇਹ ਕਿਹਾ ਗਿਆ ਸੀ ਵੀ ਤੁਸੀਂ ਨੈਤਿਕ ਤੌਰ ਤੇ ਅਯੋਗ ਸਾਬਤ ਹੋ ਗਏ ਸਿੱਖਾਂ ਦੀ ਅਗਵਾਈ ਕਰਨ ਦੀ, ਪੰਥ ਦੀ ਅਗਵਾਈ ਕਰਨ ਲਈ, ਪੰਜਾਬ ਦੀ ਅਗਵਾਈ ਕਰਨ ਲਈ ਕਿਉਂਕਿ ਤੁਸੀਂ ਪੰਥ ਨੂੰ ਪਿੱਠ ਦਿਖਾਤੀ, ਪੰਜਾਬ ਨੂੰ ਪਿੱਠ ਦਿਖਾਤੀ, ਮੁੱਦਾ ਕੋਈ ਹੱਲ ਨਹੀਂ ਕਰਾਇਆ, ਜ਼ਖਮਾਂ ਤੇ ਮੱਲਮ ਲਾਉਣ ਦੀ ਥਾਂ ਜ਼ਖਮ ਉਚੇੜੇ ਤੇ ਜ਼ਾਲਮ ਨੂੰ ਦਿੱਤੀਆਂ ਤਰੱਕੀਆਂ
ਜੀ, ਜੀ।
ਉਹ ਆਪਦੇ ਆਪ 'ਚ ਇੱਕ ਬਹੁਤ ਵੱਡਾ ਦੁਨੀਆ ਭਰ 'ਚ ਉਹਦੀ ਵਹਿਜਾ ਵਹਿਜਾ ਹੋ ਗਈ, ਕਿਉਂਕਿ ਉਦੋਂ ਪਹਿਲਾਂ ਅਕਾਲ ਤਖਤ ਸਾਹਿਬ, ਸ਼੍ਰੋਮਣੀ ਕਮੇਟੀ, ਅਕਾਲੀ ਦਲ, ਉਹਨਾਂ ਦੀ ਸ਼ਾਖ ਨੂੰ ਐਡਾ ਵੱਡਾ ਧੱਕਾ ਲੱਗਿਆ ਹੋਇਆ ਸੀ, ਇੱਕ ਪਰਿਵਾਰ ਦੀ ਜੇਲ੍ਹ 'ਚ ਪੈ ਗਈ ਇਕੱਲੇ ਪਰਿਵਾਰ ਦੀ ਜੇਲ੍ਹ 'ਚ ਪੈਣ ਦੀ ਤਾਂ ਚੱਲ ਹੋਰ ਗੱਲ ਆ, ਅਕਾਲ ਤਖਤ ਨੇ ਜਦੋਂ ਸਾਰੇ ਤਲਬ ਕੀਤੇ, ਪੁੱਛਿਆ ਵੀ ਤੁਹਾਡਾ ਕਸੂਰ ਕੀ ਆ
ਜੀ। ਜੀ,
ਉਹਨਾਂ ਨੇ ਕਿਹਾ ਜਿਹੜੇ ਸੁਖਬੀਰ ਨਾਲ ਆ ਉੱਧਰ ਖੜ ਜਾਓ, ਜਿਹੜੇ ਉਹਦੇ ਨਾਲ ਨਹੀਂ ਉੱਧਰ ਖੜ ਜਾਓ। ਮਜੀਠੀਆ ਦੂਜੇ ਪਾਸੇ ਖੜ ਗਿਆ
ਜੀ।
ਮਜੀਠੀਏ ਨੂੰ ਕਿਹਾ ਤੂੰ ਭਾਈ ਸਾਹਿਬ ਉੱਧਰ ਕਿਉਂ ਨਹੀਂ ਖੜਿਆ? ਕਹਿੰਦਾ ਜੀ ਜੇ ਇਹਦੇ ਫੈਸਲੇ ਲਏ ਨੇ ਜਿਨ੍ਹਾਂ ਖਾਤਰ ਤੁਸੀਂ ਸਜ਼ਾ ਦੇ ਰਹੇ ਹੋ, ਇਹਨਾਂ ਦੇ ਵਿੱਚ ਮੈਂ ਭਾਗੀਦਾਰ ਨਹੀਂ ਰਿਹਾ
ਜੀ,
ਮੈਂ ਵੀ ਗਲਤੀ ਹੈ ਵੀ ਮੈਂ ਇਹਨਾਂ ਖਿਲਾਫ ਨਹੀਂ ਬੋਲਿਆ
ਜੀ।
ਬਾਈ ਜੀ ਸਾਰੀਆਂ ਕੈਬਨਿਟ ਕਮੇਟੀਆਂ, ਕੈਬਨਿਟ ਮੰਤਰੀ ਜਿਹੜੀਆਂ ਇਹਨਾਂ ਦੇ ਸਰਕਾਰਾਂ 'ਚ ਰਹੇ, ਕੋਰ ਕਮੇਟੀਆਂ, ਮਤਲਬ ਵਰਕਿੰਗ ਕਮੇਟੀ ਅਕਾਲੀ ਦਲ ਦੀ, ਸਾਰੇ ਕਹਿੰਦੇ ਜਿਹੜੇ ਫੈਸਲਿਆਂ ਕਰਕੇ ਤੁਸੀਂ ਸਾਨੂੰ ਸੱਦਿਆ, ਸਜ਼ਾ ਦੇ ਰਹੇ ਹੋ, ਇਹ ਫੈਸਲੇ ਲੈਣ ਦਾ ਤਾਂ ਸਾਨੂੰ ਪਤਾ ਹੀ ਨਹੀਂ, ਅਸੀਂ ਤਾਂ ਲਈ ਨਹੀਂ
ਜੀ।
ਹੁਣ ਹੁਣ ਤੁਸੀਂ ਇਹ ਦੇਖ ਲਓ ਵੀ ਇਹ ਕਿਵੇਂ ਸਰਕਾਰਾਂ ਚੱਲੀਆਂ ਤੇ ਕੀ ਬਣਿਆ
ਜੀ।
ਇਸ ਕਰਕੇ ਅਕਾਲ ਤਖਤ ਨੇ ਕਿਹਾ ਵੀ ਆਪਦੇ ਚੁੱਲ੍ਹੇ ਸਮੇਟੋ, ਨੈਤਿਕ ਤੌਰ ਤੇ ਤੁਸੀਂ ਅਗਵਾਈ ਕਰਨ ਦੇ ਯੋਗ ਨਹੀਂ ਰਹੇ ਨਵੀਂ ਭਰਤੀ ਕਰੋ, ਅਕਾਲੀ ਦਲ ਦੇ ਵਿਧਾਨ ਅਨੁਸਾਰ ਪੁਨਰ ਸਿਰਜਣਾ ਕਰੋ।
ਜੀ,
ਇਹ ਜਿਹੜੀ ਪਹਿਲਾਂ ਛੇ ਮੈਂਬਰੀ ਸੀ, ਫਿਰ ਸੱਤ ਮੈਂਬਰੀ ਕਮੇਟੀ ਦੀ ਅਗਵਾਈ ਸੀ
ਜੀ।
ਹੁਣ ਤੱਕ ਬਾਈ ਜੀ ਇਹਨਾਂ ਨੇ ਇੰਨੀ ਹੁਸ਼ਿਆਰੀ ਵਰਤੀ, ਰੋਲਤਾ ਸੀ ਉਹ ਅਕਾਲ ਤਖਤ ਦਾ ਵਰਤਾਂਤ ਰੋਲਤਾ ਸੀ, ਉਹ ਤੇ ਆਖਰੀ ਮੋਹਰ ਲਾਤੀ ਗੜਜੱਜ ਨੇ, ਜਿਹੜਾ ਹੁਕਮਨਾਮਾ ਹੁਣੇ ਜਾਰੀ ਕੀਤਾ ਵੀ ਅਕਾਲ ਤਖਤ ਦਾ ਹੁਕਮਨਾਮਾ ਆਪ ਕੀਤੀ ਜਾ ਸਕਦੀ, ਮੰਨੋ ਨਾ ਮੰਨੋ, ਜੋ ਮੌਜਾਂ ਕਰੋ, ਜਿਹਨੇ ਮੰਨਣਾ ਮੰਨੋ, ਨਹੀਂ ਨਾ ਮੰਨੋ।
ਜੀ। ਜੀ। ਜੀ, ਜੀ।
ਉਹਨੇ ਅਕਾਲ ਤਖਤ ਦਾ ਕੁੰਡੇ ਤੋਂ ਅਕਾਲੀ ਧੜਿਆਂ ਨੂੰ ਵੈਸੀ ਮੁਕਤ ਕਰਤਾ
ਜੀ।
ਇਹੀ ਸੁਖਬੀਰ ਚਾਹੁੰਦੇ ਸੀ, ਇਹੀ ਭਾਰਤੀ ਸਟੇਟ ਚਾਹੁੰਦੀ ਸੀ
ਜੀ।
ਦੂਜੇ ਪਾਸੇ ਜਿਹੜਾ ਕਿਹਾ ਤੁਸੀਂ ਦੋਹਾਂ 'ਚ ਫਰਕ ਕੀ ਆ, ਇਹ ਸਾਰੇ ਕਾਸੇ ਨੂੰ ਮੇਟਣ ਵਾਲਾ ਸੁਖਬੀਰ ਬਾਦਲ। ਅੱਜ ਜਿਹੜਾ ਇਕੱਠ ਹੋਇਆ ਇਹ ਵੀ ਇਤਿਹਾਸਕ ਆ, ਗਿਆਰਾਂ ਅਗਸਤ ਪੱਚੀ ਲਿਖਿਆ ਜਾਊ ਵੀ ਦੋ ਦਸੰਬਰ ਦੇ ਹੁਕਮਨਾਮੇ ਨੂੰ ਲਾਗੂ ਕਰਨ ਵਾਲਾ ਇੱਕ ਵੱਡਾ ਧੜਾ ਉੱਭਰਿਆ ਹੈ ਪੰਜਾਬ 'ਚ
ਜੀ, ਜੀ, ਜੀ,
ਜਿਹਨੇ ਕਿਹਾ ਅਸੀਂ ਉਸ ਹੁਕਮਨਾਮੇ ਨੂੰ ਲਾਗੂ ਕਰਨ ਲਈ ਸਿਰ ਧੜ ਦੀ ਬਾਜੀ ਲਾ ਦਾਂਗੇ
ਜੀ।
ਸੋ ਦੋਹਾਂ 'ਚ ਫਰਕ ਇਹ ਆ, ਇੱਕ ਦੋ ਦਸੰਬਰ ਦੇ ਹੁਕਮਨਾਮੇ ਨੂੰ ਨਕਾਰਨ ਵਾਲਾ, ਦੂਜਾ ਉਹਨੂੰ ਬੁਲੰਦ ਕਰਨ ਵਾਲਾ। ਕਿਉਂਕਿ ਪੰਜ ਮੈਂਬਰੀ ਜਿਹੜੀ ਭਰਤੀ ਕਮੇਟੀ ਸੀ ਨਾ ਜੀ, ਉਹਦੀ ਜ਼ਿੰਮੇਵਾਰੀ ਇਹ ਸੀ ਵੀ ਤੁਸੀਂ ਅਕਾਲੀ ਦਲ ਖੜਾ ਕਰਨਾ।
ਜੀ। ਜੀ।
ਉਹ ਇਹਨਾਂ ਦੇ ਸਿਆਸੀ ਹਮਲਿਆਂ ਦੇ ਖਿਲਾਫ ਬੋਲ ਨਹੀਂ ਸਕਦੀ ਸੀ
ਜੀ।
ਉਹਦੀ ਸੀਮਤ ਹੀ ਸੀ। ਉਹਦਾ ਲਾਹਾ ਇਹਨਾਂ ਨੂੰ ਮਿਲਿਆ ਹੁਣ ਤੱਕ ਵਧੀਆ
ਜੀ।
ਹੁਣ ਬਣ ਗਿਆ ਅਕਾਲੀ ਦਲ
ਜੀ
ਬਈ ਜੀ, ਉਹ ਇਹਨਾਂ ਦੀ ਹਰ ਇੱਕ ਗੱਲ ਦਾ ਜਵਾਬ ਦਊ, ਜਿਹੜੇ ਜਵਾਬ ਅੱਜ ਉੱਥੇ ਵੀ ਦਿੱਤੇ ਗਏ ਨੇ।
ਜੀ।
ਸੋ ਪੰਜਾਬੀ ਚ ਕਹਿਣਾ ਹੋਵੇ ਹੁਣ ਟਕੂਏ ਤੇ ਟਕੂਆ ਖੜਕੂ।
ਇਹ ਇਹ ਟਕੂਏ ਤੇ ਟਕੂਆ ਤਾਂ ਖੜਕੂ ਤੁਸੀਂ ਗੱਲ ਕਹੀ, ਪਰ ਇਹ ਟਕੂਏ ਤੇ ਟਕੂਆ ਖੜਕਣ ਦਾ ਫਾਇਦਾ ਕੀ ਪੰਜਾਬ ਨੂੰ, ਪੰਥ ਨੂੰ ਹੋਊਗਾ ਜਾਂ ਜਿਹੜੀਆਂ ਕੇਂਦਰੀ ਪਾਰਟੀਆਂ? ਕਿਉਂਕਿ ਟਕੂਏ ਤੇ ਟਕੂਆ ਤਾਂ ਪੰਥ 'ਚ ਬੜੇ ਚਿਰ ਦਾ ਖੜਕਦਾ, ਹੁਣ ਖੁੱਲ੍ਹ ਕੇ ਖੜਕਣ ਲੱਗ ਜਾਊਗਾ। ਪਰ ਇਹਦਾ ਕੀ ਫਾਇਦਾ ਪੰਜਾਬ ਦੇ ਲੋਕਾਂ ਨੂੰ, ਪੰਥ ਨੂੰ ਇਹਦਾ ਫਾਇਦਾ ਹੋਊਗਾ ਜਾਂ ਕੇਂਦਰੀ, ਜਿਵੇਂ ਆਮ ਆਦਮੀ ਪਾਰਟੀ ਭਗਵੰਤ ਸਿੰਘ ਮਾਨ ਨੇ ਵੀ ਅੱਜ ਬਿਆਨ ਦਿੱਤਾ ਹੈ ਕਿ ਉੱਨੀ ਸੌ ਵੀਹ 'ਚ ਸ਼ੁਰੂ ਹੋਇਆ, ਦੋ ਹਜ਼ਾਰ ਪੱਚੀ ਦੇ ਵਿੱਚ ਅੰਤ, ਇਹ ਇੱਧਰਲੇ ਪਾਸੇ ਨੂੰ ਗੱਲ ਜਾਊਗੀ?
ਪਹਿਲੀ ਗੱਲ ਇਹ ਆ ਮਨਿੰਦਰ ਜੀ, ਜਿਹੜਾ ਮੈਂ ਟਕੂਏ ਤੇ ਟਕੂ ਖੜਕਿਆ ਹੈ ਨਾ, ਮੈਂ ਇਹ ਕਿਹਾ ਵੀ ਪੰਜਾਬ ਦੇ ਵਿੱਚ, ਪੰਥ ਦੇ ਵਿੱਚ ਇੱਕ ਸਹੀ ਸੋਚ, ਇੱਕ ਸਹੀ ਧਾਰਨਾ ਇਮਰਜ ਹੋ ਰਹੀ ਆ ਉਹ ਉੱਭਰ ਰਹੀ ਆ ਉਹਨੇ ਉਹ ਰਾਹ ਅਖਤਿਆਰ ਕਰ ਲਿਆ ਕਿਉਂਕਿ ਜਿਹੜੀ ਦੂਜੀ ਧਿਰ ਉਹਨੇ ਤਾਂ ਹੁਣ ਤੱਕ ਪੰਥ ਨੂੰ ਵੇਚਿਆ ਹੀ ਆ ਨਾ, ਪੰਥ ਨੂੰ ਖੋਰੇ ਹੀ ਲਾਇਆ ਨਾ।
ਜੀ, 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 ਜੀ। ਜੀ,
ਇਹ ਜਿਹੜੀ ਧਿਰ ਇਹ ਪੰਥ ਨੂੰ, ਪੰਜਾਬ ਦੇ ਮਾਣ ਨੂੰ ਬਹਾਲ ਕਰਨ ਖਾਤਰ ਲੜੂ। ਉਹ ਕਿੰਨਾ ਹੁੰਦਾ ਨਾ ਹੁੰਦਾ ਇਹ ਵੱਖਰਾ ਸਵਾਲ ਆ
ਜੀ। ਜੀ।
ਪਰ ਕਈ ਲੜਾਈਆਂ ਬਾਈ ਜੀ ਜ਼ਰੂਰੀ ਨਹੀਂ ਜਿੱਤਣ ਲਈ ਲੜੀਆਂ ਜਾਂਦੀਆਂ, ਲੜਨ ਖਾਤਰ ਵੀ ਲੜੀਆਂ ਜਾਂਦੀਆਂ ਸੋ ਇਹ ਜਿਹੜੀ ਲੜਾਈ ਇਹਨਾਂ ਨੇ ਸ਼ੁਰੂ ਕਰ ਲਈ, ਕਿਉਂਕਿ ਸੁਖਬੀਰ ਬਾਦਲ ਨੂੰ ਪੰਥ ਨੇ ਨਕਾਰਤਾ
ਜੀ। ਜੀ,
ਉਹਨਾਂ ਨੇ ਐਲਾਨ ਕਰਤਾ ਵੀ ਇਹ ਨਿੱਜ ਪ੍ਰਸਤ ਸਿਆਸਤ, ਵਪਾਰ ਪ੍ਰਸਤ ਸਿਆਸਤ, ਪਰਿਵਾਰ ਪ੍ਰਸਤ ਸਿਆਸਤ, ਇਹਦੇ ਵਿੱਚ ਪੰਥ ਦਾ ਭਲਾ, ਪੰਜਾਬ ਦਾ ਭਲਾ ਹੈ ਹੀ ਨਹੀਂ ਕੋਈ
ਜੀ, ਜੀ।
ਇਸ ਕਰਕੇ ਉਹਨਾਂ ਨੇ ਕਿਹਾ ਅਸੀਂ ਉਦੋਂ ਵੱਖਰੀ ਸਿਆਸਤ ਆ ਜਿਹੜੀ ਉਹ ਉਭਾਰਾਂਗੇ ਸਾਡਾ ਮਕਸਦ ਸਿਰਫ ਸਰਕਾਰ ਬਣਾਉਣਾ ਨਹੀਂ ਹੋਊਗਾ
ਜੀ। ਜੀ।
ਅਸੀਂ ਸਰਕਾਰ ਜੇ ਬਣਾਈ ਤਾਂ ਪੰਥ ਤੇ ਪੰਜਾਬ ਲਈ ਬਣਾਵਾਂਗੇ
ਜੀ।
ਇਸ ਕਰਕੇ ਜੇ ਇਹ ਸਿਆਸਤ ਉੱਭਰਦੀ ਅੱਜ ਵਾਲੀ, ਇਹਦਾ ਪੰਥ ਨੂੰ ਵੀ ਫਾਇਦਾ ਹੋਊ, ਪੰਜਾਬ ਨੂੰ ਵੀ ਫਾਇਦਾ ਹੋਊ ਤੇ ਮੁਲਕ ਨੂੰ ਵੀ ਫਾਇਦਾ ਹੋਊ
ਜੀ, ਜੀ।
ਕਿਉਂਕਿ ਮੁਲਕ ਵੀ ਬੜੇ ਵੱਡੇ ਸੰਕਟ 'ਚ ਹੈ।
ਜੀ।
ਜੇ ਅੱਜ ਉਹ ਕਹਿੰਦੇ ਨੇ ਫੈਡਰਲ ਢਾਂਚੇ ਦੀ ਗੱਲ ਕਰੋ, ਜੇ ਉਹ ਅੱਜ ਇਹ ਕਹਿੰਦੇ ਨੇ ਵਾਹਗਾ ਬਾਰਡਰ ਤੇ ਹੋਰ ਬਾਰਡਰ ਖੋਲੋ
ਜੀ,
ਠੀਕ ਆ, ਕਈ ਗੱਲਾਂ ਬਹੁਤ ਸਪਸ਼ਟ ਹੋ ਸਕਦੀਆਂ ਸੀ, ਕਈ ਗੱਲਾਂ ਸਪਸ਼ਟ ਨੇ। ਜਿਵੇਂ ਵਡਾਲਾ ਸਾਹਿਬ ਨੇ ਗੱਲ ਕਰਦੇ ਕਰਦੇ ਕਹਿਤਾ ਪੰਜਾਬ ਦੀ ਕਾਣੀ ਵੰਡ ਕੀਤੀ ਪੰਜਾਬ ਦਾ ਪਾਣੀ ਦਾ ਵੰਡ ਦਾ ਰੌਲਾ ਥੋੜ੍ਹਾ, ਮਾਲਕੀ ਦਾ ਰੌਲਾ
ਜੀ, ਜੀ।
ਸਹੀ ਵੰਡ ਕੀ ਹੋਊ ਤੁਸੀਂ ਦੱਸੋ? ਦੋ ਵਾਰ ਪੰਜਾਬ ਦੀ ਵਿਧਾਨ ਸਭਾ ਨੇ ਸਰਬਸੰਮਤੀ ਨਾਲ ਸਮੇਤ ਕਾਂਗਰਸ ਸਮੇਤ ਭਾਜਪਾ ਸਮੇਤ ਆਪ ਮਤਾ ਪਾਸ ਕੀਤਾ, ਪੰਜਾਬ ਦੇ ਪਾਣੀਆਂ ਦਾ ਮਾਲਕ ਪੰਜਾਬ ਆ, ਜਿਹੜਾ ਦੂਜੇ ਰਾਜਾਂ ਨੂੰ ਪਾਣੀ ਜਾਂਦਾ, ਵਿਧਾਨ ਸਭਾ ਸਰਕਾਰ ਨੂੰ ਹਦਾਇਤ ਕਰਦੀ ਹੈ ਕਿ ਉਹਦੀ ਕੀਮਤ ਵਸੂਲਣ ਲਈ ਕਾਰਵਾਈ ਅੱਗੇ ਸ਼ੁਰੂ ਕਰੋ। ਉਹ ਕੋਈ ਕਰਦਾ? ਉਧਰ ਕੋਈ ਗੱਲ ਨਹੀਂ ਕਰਦਾ ਫਿਰ ਇਹਨਾਂ ਨੇ ਕਿਹਾ ਆ ਜਿਹੜੇ ਅੱਡੇ ਨੇ ਇਹਨਾਂ ਨੂੰ ਤੁਸੀਂ ਖੁਸ਼ਕ ਬੰਦਰਗਾਹ ਬਣਾਓ
ਜੀ। ਜੀ,
ਠੀਕ ਹੈ, ਚੰਗੀ ਗੱਲ ਆ, ਪਰ ਇਹ ਕਿਉਂ ਨਹੀਂ ਕਹਿੰਦੇ ਵੀ ਪੰਜਾਬ ਦੇ ਜਿਹੜੇ ਕੌਮਾਂਤਰੀ ਹਵਾਈ ਅੱਡੇ ਨੇ ਉਹਨਾਂ ਤੋਂ ਕੌਮਾਂਤਰੀ ਉਡਾਣਾ ਉੜਨ ਨਾ ਜੀ
ਜੀ।
ਸਾਰਾ ਪੰਜਾਬ ਤਾਂ ਅੱਧਾ ਉੜਦਾ ਫਿਰਦਾ ਹਵਾਈ ਜਹਾਜ਼ਾਂ 'ਚ, ਤੇ ਉਡਾਣ ਕੋਈ ਉੜਦੀ ਨਹੀਂ ਇੰਟਰਨੈਸ਼ਨਲ ਹਵਾਈ ਅੱਡੇ ਤੋਂ। ਹਜ਼ਾਰਾਂ ਏਕੜ ਜ਼ਮੀਨ ਸਾਡੀ ਉਪਜਾਊ ਉਹਨਾਂ ਨੇ ਲੈ ਲਈ
ਜੀ। ਜੀ ਜੀ
ਠੀਕ ਆ, ਸਾਰੀਆਂ ਗੱਲਾਂ ਨਹੀਂ ਹੁੰਦੀਆਂ ਹੁੰਦੀਆਂ। ਜਿਹੜੀ ਇਹਨਾਂ ਨੇ ਸੇਧ ਅਪਣਾ ਲਈ, ਇਹ ਅੱਗੇ ਜੇ ਭਰਪੂਰ ਹੋਊਗੀ, ਇਹਦੇ ਵਿੱਚ ਪੰਜਾਬ ਪੱਖੀ, ਪੰਥ ਪੱਖੀ ਤੇ ਮੁਲਕ ਪੱਖੀ ਹੀ ਗੱਲਾਂ। ਅੱਜ ਉਹਨਾਂ ਨੇ ਕਿਹਾ ਇੱਕ ਵੱਡੀ ਗੱਲ, ਰਾਜ ਸਭਾ 'ਚ ਸਾਰੇ ਰਾਜਾਂ ਨੂੰ ਬਰਾਬਰ ਦੀ ਨੁਮਾਇੰਦਗੀ ਹੋਵੇ
ਜੀ।
ਬਾਈ ਜੀ, ਫੈਡਰਲ ਢਾਂਚੇ ਦਾ ਬੜਾ ਮੂਲ ਸਿਧਾਂਤ ਹੈ। ਇਹਨਾਂ ਨੇ ਜਦੋਂ ਵਿਧਾਨ ਜਦੋਂ ਰਾਜ ਸਭਾ ਬਣਾਈ ਸੀ ਉਦੋਂ ਵੀ ਇਹ ਕਹਿ ਕੇ ਬਣਾਈ ਸੀ ਵੀ ਲੋਕ ਸਭਾ ਜੇ ਕੋਈ ਗਲਤ ਬਿੱਲ ਪਾਸ ਕਰਦੀ ਹੈ ਰਾਜ ਸਭਾ ਦਾ ਕੁੰਡਾ
ਜੀ।
ਉਦੋਂ ਬਾਅਦ ਰਾਜ ਸਭਾ ਦੇ ਮੈਂਬਰ ਦੀ ਚੋਣ ਦੇ ਸਿਧਾਂਤ ਬਦਲਦੇ, ਕੋਈ ਕਿੱਥੋਂ ਬਣ ਜੇ। ਪੰਜਾਬ ਤੋਂ ਦੇਖ ਲਿਆ ਤੁਸੀਂ ਰਾਜ ਸਭਾ ਮੈਂਬਰ ਕਿਹੜੇ ਬਣੇ ਨੇ
ਜੀ।
ਰਾਜ ਸਭਾ ਦੀ ਮਤਲਬ ਬੁਨਿਆਦੀ ਹੋਂਦ ਹੀ ਖਤਮ ਕਰਤੀ ਇਹਨਾਂ ਨੇ ਸੋ ਇਹ ਕਈ ਗੱਲਾਂ ਬੜੀਆਂ ਚੰਗੀਆਂ ਕੀਤੀਆਂ ਨੇ ਇਹਨਾਂ ਨੇ।
ਜੀ।
ਤੇ ਉਸ ਤੋਂ ਵੱਡੀ ਗੱਲ ਇਹ ਆ ਵੀ ਗਿਆਨੀ ਹਰਪ੍ਰੀਤ ਸਿੰਘ ਨੇ ਜਿਹੜਾ ਐਲਾਨ ਕੀਤਾ ਜਿਹੜਾ ਉਹਨੇ ਕਿਹਾ ਵੀ ਆਹ ਮਾਰਗ ਸੇਧ ਹੋਊ ਉਹਦੇ ਸਾਹਮਣੇ ਬਾਈ ਜੀ ਬਾਦਲ ਬੂਦਲ ਨੇ ਕਿਹੜਾ ਟਿਕਣਾ, ਭੁੱਲ ਜਾਓ ਤੁਸੀਂ।
ਜੀ, ਜੀ,
ਇਹ ਤਾਂ ਕਿਉਂਕਿ ਹੁਣ ਤੱਕ ਪੰਜ ਮੈਂਬਰੀ ਕਮੇਟੀ ਸੀ, ਕਮਜ਼ੋਰੀ ਸੀ ਉਹਨਾਂ ਦੀ
ਜੀ।
ਦੂਜੀ ਗੱਲ, ਜਿਹੜਾ ਉਹਨਾਂ ਨੇ ਪੰਥਕ ਕੌਂਸਲ ਬਣਾਈ ਆ
ਜੀ,
ਦੇਖੋ ਉਹ ਵੈਸੇ ਤਾਂ ਪੰਥ ਦਾ ਇੱਕ ਸਿਸਟਮ ਆ, ਅਕਾਲ ਤਖਤ, ਸ਼੍ਰੋਮਣੀ ਕਮੇਟੀ, ਅਕਾਲੀ ਦਲ, ਪਰ ਕਿਉਂਕਿ ਉਹ ਮਸਲ ਤੇ ਅੱਛਾ, ਜਿਹੜਾ ਨਵਾਂ ਅਕਾਲੀ ਦਲ ਬਣਦਾ ਉਹ ਵੀ ਉਹਦੇ ਵਿੱਚ ਖਚਤ ਹੋ ਜਾਂਦਾ।
ਜੀ।
ਇਸ ਕਰਕੇ ਅਕਾਲੀ ਦਲ ਤੇ ਅਕਾਲੀ ਦਲ ਨੇ ਆਪਦੇ ਉੱਤੇ ਇੱਕ ਕੁੰਡਾ ਬਣਾ ਲਿਆ
ਜੀ,
ਵੀ ਤੁਹਾਨੂੰ ਆਹ ਕਰਨਾ ਪਊ, ਇਹ ਵੀ ਮੰਨਣੀ ਪਊ
ਜੀ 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 ਜੀ।
ਕਿਉਂਕਿ ਹੁਣ ਤੱਕ ਤਾਂ ਇਹੀ ਹੈ ਨਾ, ਬਾਦਲਾਂ ਨੂੰ ਪਰਾਂ ਕਰ ਦੋ ਅਸੀਂ ਆ ਜਾਂਗੇ, ਜੋ ਬਾਦਲ ਕਰਦੇ ਨੇ ਅਸੀਂ ਉਹ ਕਰਾਂਗੇ ਸੋ ਇਸ ਕਰਕੇ ਨਵੇਂ ਲਾਂਘੇ ਇਹਨਾਂ ਨੇ ਭੰਨੇ ਨੇ।
ਜੀ।
ਆਸ ਕਰਨੀ ਚਾਹੀਦੀ ਹੈ ਵੀ ਇਹ ਚੰਗੀਆਂ ਗੱਲਾਂ ਹੋਣਗੀਆਂ ਪੰਜਾਬ ਤੇ ਪੰਥ ਲਈ ਜੀ।
ਅੱਛਾ, ਇਹ ਤੁਸੀਂ ਬਿਲਕੁਲ ਕਿਹਾ ਵੀ ਚੰਗੀਆਂ ਗੱਲਾਂ ਸਾਰੇ ਆਸ ਕਰਦੇ ਨੇ, ਪਰ ਕੀ ਲੱਗਦਾ ਵੀ ਜਿਹੜੇ ਮਤਲਬ ਜਿਹੜੇ ਉਹਨਾਂ ਦੇ ਵਿੱਚ ਡੈਲੀਗੇਟ ਸੀ ਜਾਂ ਜਿਹੜੇ ਬੰਦੇ ਨੇ ਜਿਹੜੇ ਪਹਿਲਾਂ ਅਕਾਲੀ ਦਲ ਦੀ ਸੁਖਬੀਰ ਸਿੰਘ ਬਾਦਲ ਦੀ ਅਗਵਾਈ ਜਾਂ ਪ੍ਰਕਾਸ਼ ਸਿੰਘ ਬਾਦਲ ਦੀ ਅਗਵਾਈ ਵਾਲੀ ਸੱਤਾ, ਜਦੋਂ ਸੱਤਾ ਸੀ ਉਦੋਂ ਸੱਤਾ ਦਾ ਸੁੱਖ ਲੈ ਚੁੱਕੇ ਨੇ, ਕਿਸੇ ਨੇ ਕੁਛ ਬਣਾਇਆ, ਕਿਸੇ ਨੇ ਕੁਝ ਬਣਾਇਆ, ਕਿਸੇ ਨੇ ਕਿੱਧਰੋਂ ਪੈਸਾ ਕਮਾਇਆ, ਜਿਹੜੇ ਉਹ ਸਾਰਾ ਜਿਹੜਾ ਖੂਨ ਮਤਲਬ ਖੂਨ ਮੂੰਹ ਨੂੰ ਕਹਿ ਲਈਏ ਜਾਂ ਜਿਹੜੇ ਉਹ ਸਵਾਦ ਪਏ ਹੈ, ਕੀ ਲੱਗਦਾ ਉਹ ਸਵਾਦਾਂ ਤੋਂ ਪਾਸੇ ਹਟ ਸਕਣਗੇ ਉਹ ਬੰਦੇ?
ਬਾਈ ਜੀ ਬੜਾ ਔਖਾ ਅਮਲ ਹੁੰਦਾ ਇਹ।
ਹੂੰ।
ਮਤਲਬ ਗਿਆਨੀ ਹਰਪ੍ਰੀਤ ਸਿੰਘ ਨੇ ਵੀ ਕਿਹਾ ਕਹਿੰਦਾ ਵੀ ਉਹਨਾਂ ਦੇ ਵੀ ਬੰਦੇ ਮੈਨੂੰ ਮਿਲਦੇ ਨੇ, ਉਹ ਕਹਿੰਦੇ ਜੀ ਸਾਨੂੰ ਟਿਕਟ ਦਾ ਵਾਅਦਾ ਕੀਤਾ ਹੋਇਆ
ਜੀ, ਜੀ,
ਤੇ ਉਹ ਬਾਕੀ ਚਲੋ ਉਹਨਾਂ ਨੇ ਕਿਹਾ ਵੀ ਰੇਲ ਦੀ ਟਿਕਟ ਕਟਾ ਲਓ।
ਜੀ।
ਇੱਕ ਨੰਗਾਰ ਚੋਂ ਨਿਕਲਣ ਲਈ ਇੱਕ ਬੜਾ ਸਟਰਗਲ ਕਰਨਾ ਪੈਂਦਾ, ਲੜਾਈ ਹੁੰਦੀ ਆ ਆਪਣੇ ਆਪ ਨੂੰ ਬਦਲਣ ਲਈ
ਜੀ।
ਤੁਹਾਡਾ ਸਵਾਲ ਬਿਲਕੁਲ ਵਾਜਬ ਆ, ਜਿਹੜੇ ਬੰਦੇ ਉਸੇ ਗਰਕਣ ਚ ਗਰਕ ਰਹੇ ਹੁਣ ਤੱਕ ਜਿਹੜੇ ਬੰਦਿਆਂ ਨੇ ਗੱਲ ਇੱਥੋਂ ਸ਼ੁਰੂ ਕੀਤੀ ਕਿਉਂਕਿ ਅਸੀਂ ਚੋਣਾਂ ਹਾਰ ਗਏ
ਜੀ, ਜੀ,
ਇਹਦਾ ਮਤਲਬ ਉਹਨਾਂ ਨੇ ਸਿਧਾਂਤ ਦੀ ਗੱਲ ਨਹੀਂ ਕੀਤੀ।
ਹੂੰ।
ਜੇ ਸੁਖਬੀਰ ਬਾਦਲ ਦੀ ਅਗਵਾਈ ਚ ਚੋਣਾਂ ਜਿੱਤੀ ਜਾਂਦੇ ਹੋ ਸਕਦਾ ਮਸਲਾ ਨਾ ਉੱਠਦਾ
ਜੀ।
ਇਹ ਤਾਂ ਅਕਾਲ ਤਖਤ ਨੇ ਕਿਹਾ ਬਈ ਤੁਸੀਂ ਚੋਣਾਂ ਹਾਰੇ ਕਿਉਂ, ਤੁਸੀਂ ਪੰਥ ਤੇ ਪੰਜਾਬ ਵੱਲ ਪਿੱਠ ਕੀਤੀ ਆ
ਜੀ।
ਉਹ ਸੰਗਰਾਂਦੀ ਦੌਰਾ, ਤਬਦੀਲੀ ਦੀ ਦੌਰਾ, ਦੇਖੋ ਬੰਦੇ ਬਦਲ ਜਾਂਦੇ ਨੇ ਬਈ
ਜੀ।
ਮਤਲਬ ਐ ਨਹੀਂ ਹੁੰਦਾ ਵੀ ਬੰਦੇ ਜਦੋਂ ਸਿਆਸਤ ਚ ਆਉਂਦੇ ਨੇ ਸਾਰੇ ਪੈਸੇ ਇਕੱਠਾ ਕਰਨ ਲਈ ਆਉਂਦੇ ਨੇ ਇੱਕ ਸਿਸਟਮ ਆ।
ਜੀ।
ਹੁਣ ਤਾਂ ਆਪ ਵਾਲੇ ਵੀ ਕਹਿੰਦੇ ਸੀ ਸਿਆਸਤ ਨਹੀਂ ਕਰਨ ਆਏ, ਸਿਆਸਤ ਬਦਲਣ ਆਏ ਆ
ਜੀ।
ਸੋ ਦਾਅਵੇ ਤੇ ਹਕੀਕਤ, ਕਰਨੀ ਤੇ ਕਥਨੀ, ਮਨ ਤੇ ਮੁਖ ਦਾ ਇੱਕ ਹੋਣਾ, ਇਹਨਾਂ ਖਾਤਰ ਵੱਡਾ ਚੈਲੰਜ ਆ। ਤੁਹਾਡਾ ਸਵਾਲ ਬਿਲਕੁਲ ਵਾਜਬ ਆ।
ਅੱਛਾ, ਇੱਕ ਮੈਂ ਇਹ ਗੱਲ ਹੋਰ ਲੈਣੀ ਸੀ, ਤੁਸੀਂ ਅੱਜ ਗਿਆਨੀ ਹਰਪ੍ਰੀਤ ਸਿੰਘ ਦੀ ਸਪੀਚ ਸੁਣੀ ਹੈ, ਕੁਝ ਲੋਕ ਇਹ ਪ੍ਰਤੀਕਿਰਿਆ ਦਿੱਤੀ ਹੈ, ਇੱਕ ਦੋ ਬੰਦਿਆਂ ਦੀ ਅਸੀਂ ਇੰਟਰਵਿਊ ਕੀਤੀ ਹੈ, ਉਹ ਕਹਿੰਦੇ ਸਪੀਚ ਦੇ ਵਿੱਚ ਮਤਲਬ ਬੋਲੀ ਖਰਬੀ ਸੀ, ਭਾਸ਼ਾ ਉਸ ਤਰੀਕੇ, ਤੁਸੀਂ ਉਹਨਾਂ ਦੀ ਜਿਹੜੀ ਪੂਰੀ ਸਪੀਚ ਸੁਣੀ ਹੈ, ਤੁਸੀਂ ਕੀ ਤੱਤ ਸਾਰ ਕੱਢਿਆ ਉਹਦਾ?
ਉਹ ਬੰਦੇ ਨੇ ਦੋ ਦਸੰਬਰ ਦੇ ਹੁਕਮਨਾਮੇ ਨੂੰ ਅੱਗੇ ਵਧਾਉਣ ਵਾਲੀ ਗੱਲ ਕੀਤੀ ਆ।
ਜੀ।
ਉਹਨੇ ਗੜਗੱਜ ਵੱਲੋਂ ਜਿਹੜਾ ਬੇਦਾਵਾ ਦਿੱਤਾ ਹੁਕਮਨਾਮੇ ਨੂੰ ਬਿਨਾਂ ਕਹੇ
ਜੀ,
ਉਹ ਤੇ ਵੀ ਸਵਾਲ ਉਠਾਇਆ
ਜੀ।
ਸੋ ਇਸ ਕਰਕੇ ਉਹਨਾਂ ਨੇ ਬੁਨਿਆਦੀ ਤੌਰ ਤੇ ਗੱਲ ਸਹੀ ਕੀਤੀ ਹੈ। ਗਿਆਨੀ ਹਰਪ੍ਰੀਤ ਸਿੰਘ ਮੇਰੇ ਨਾਲ ਕਿਤੇ ਨਾ ਕਿਤੇ ਮਾੜੇ ਮੋਟੇ ਸੰਪਰਕ 'ਚ ਰਹਿੰਦੇ ਰਹੇ ਨੇ, ਇਹ ਲੜਾਈ ਤੋਂ ਬਾਅਦ, ਪਹਿਲਾਂ ਨਹੀਂ
ਜੀ।
ਮੈਂ ਉਹਨਾਂ ਨੂੰ ਸਲਾਹ ਦਿੱਤੀ ਸੀ, ਮੈਂ ਕਿਹਾ ਸਿੰਘ ਸਾਹਿਬ ਤੁਸੀਂ ਨਾ ਧਰਮ ਦੇ ਖੇਤਰ 'ਚ ਲੜਾਈ ਲੜੋ, ਤੁਹਾਡੀ ਬੜੀ ਸ਼ਕਤੀ ਆ, ਤੁਸੀਂ ਸਿਆਸਤ ਦੇ ਵਿੱਚ ਨਾ ਆਓ
ਜੀ।
ਉਹਨਾਂ ਨੇ ਮੇਰੀ ਕਿਹਾ ਠੀਕ ਆ ਮਾਲੀ ਸਾਹਿਬ ਤੁਹਾਡੀ ਗੱਲ, ਮੈਂ ਕਿਹਾ ਵੀ ਤੁਸੀਂ ਬਾਦਲ ਦੇ ਪਾਲੇ 'ਚ ਜਾ ਕੇ ਲੜੋਗੇ ਫਿਰ ਤੁਹਾਨੂੰ ਪਤਾ ਸ਼ਕਤੀ ਘਟ ਜੂ
ਜੀ।
ਪਰ ਹੁਣ ਕਿਉਂਕਿ ਧਰਮ ਦੇ ਖੇਤਰ ਦੀ ਲੜਾਈ ਅਕਾਲ ਤਖਤ ਨੇ ਬੰਦ ਕਰਤੀ
ਜੀ,
ਹੁਕਮਨਾਮਾ ਮੰਨੋ ਨਾ ਕੋਈ ਮੰਨੋ, ਇਸ ਕਰਕੇ ਹੁਣ ਲੜਾਈ ਸਿਆਸੀ ਲੜਨੀ ਪੈਣੀ ਆ। ਤੇ ਹੁਣ ਗਿਆਨੀ ਹਰਪ੍ਰੀਤ ਸਿੰਘ ਦਾ ਸਿਆਸਤ ਚ ਆਉਣਾ ਬਿਲਕੁਲ ਬਾਜਵਾ ਸਹੀ ਆ। ਤੇ ਮੌਜੂਦਾ ਸਿਸਟਮ ਦੇ ਵਿੱਚ ਸਭ ਤੋਂ ਵੱਧ ਜੋ ਅਕਾਲ ਤਖਤ ਦਾ ਹੁਕਮਨਾਮਾ ਹੋਇਆ, ਉਹਦੀ ਰੋਸ਼ਨੀ ਚ ਸਿਆਸਤ ਨੂੰ ਅੱਗੇ ਪਾਉਣ ਲਈ ਗਿਆਨੀ ਹਰਪ੍ਰੀਤ ਸਿੰਘ ਕਾਬਲ ਨੇ, ਮੈਂ ਇਹ ਸਮਝਦਾ ਕਿਉਂਕਿ ਜਿਹੜਾ ਤੁਸੀਂ ਸਵਾਲ ਉਠਾਉਂਦੇ ਹੋ ਵੀ ਇਹ ਜਿਨ੍ਹਾਂ ਨੇ ਮਲਾਈਆਂ ਖਾਧੀਆਂ ਨੇ ਬਦਲ ਜਾਣਗੇ, ਗਿਆਨੀ ਹਰਪ੍ਰੀਤ ਸਿੰਘ ਨੇ ਉਸ ਤਰ੍ਹਾਂ ਦੀਆਂ ਮਲਾਈਆਂ ਨਹੀਂ ਨਾ ਖਾਧੀਆਂ
ਜੀ। ਹੂੰ ਜੀ,
ਉਹਨੇ ਕਿਹਾ ਬਦਲਣਾ, ਇਸ ਕਰਕੇ ਮੈਨੂੰ ਇਹ ਲੱਗਦਾ ਚੰਗੀ ਗੱਲ ਹੈ
ਜੀ। ਅੱਛਾ, ਇੱਕ ਇੱਕ ਉਹਨਾਂ ਨੇ ਬਿਆਨ ਹੋਰ ਦਿੱਤਾ, ਉਹ ਕਹਿੰਦੇ ਇੱਕ ਇਸ ਧੜੇ ਤੋਂ ਸ਼੍ਰੋਮਣੀ ਕਮੇਟੀ, ਦੂਜਾ ਨਿਸ਼ਾਨ ਤੇ ਤੀਜਾ ਦਫ਼ਤਰ ਸ਼੍ਰੋਮਣੀ ਸ਼੍ਰੋਮਣੀ ਅਕਾਲੀ ਦਲ ਦਾ ਖੋਹਣਾ। ਕੀ ਲੱਗਦਾ ਹੈ ਇਹ ਤਿੰਨੇ ਚੀਜ਼ਾਂ ਆਸਾਨ ਨੇ ਇਹਨਾਂ ਦੇ ਲਈ, ਜਾਂ ਇਹ ਚੀਜ਼ਾਂ ਦੇ ਵਿੱਚ ਵੀ ਅੱਗੇ ਜਾ ਕੇ ਟਕਰਾਅ ਪੈਦਾ ਹੋਣਗੇ?
ਤੇ ਦੇਖੋ, ਇਹ ਕੋਈ ਗੱਲ ਨਹੀਂ ਹੁੰਦੀ, ਬਿਲਕੁਲ ਉਹਨਾਂ ਨੇ ਸਹੀ ਕਿਹਾ। ਤੁਸੀਂ ਮੈਨੂੰ ਇਹ ਦੱਸੋ ਜਦੋਂ ਬਰਨਾਲਾ ਸਾਹਿਬ ਨਾਲੋਂ ਬਾਦਲ ਅੱਡ ਹੋਇਆ
ਜੀ, ਜੀ,
ਬਾਦਲ ਕੋਲੇ ਇਲੈਕਸ਼ਨ ਕਮਿਸ਼ਨ ਦੀ ਮਾਨਤਾ ਸੀ, ਬਾਦਲ ਕੋਲੇ ਚੋਣ ਨਿਸ਼ਾਨ ਸੀ, ਬਾਦਲ ਕੋਲੇ ਦਫ਼ਤਰ ਸੀ, ਦੱਸੋ ਹੈਗਾ ਸੀ?
ਜੀ, ਜੀ
ਨਹੀਂ ਸੀ।
ਜੀ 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 ਜੀ।
ਲੜਾਈ ਜਦੋਂ ਲੜੀ ਬਾਦਲ ਸਾਹਿਬ ਨੇ, ਟੌਹੜਾ ਸਾਹਿਬ ਨੇ, ਆਖਰ ਤੇ ਬਰਨਾਲਾ ਸਾਹਿਬ ਨੂੰ ਦਫ਼ਤਰ ਵੀ ਦੇਣਾ ਪਿਆ, ਨਿਸ਼ਾਨ ਵੀ ਦੇਣਾ ਪਿਆ ਤੇ ਸਭ ਕੁਝ ਦੇਣਾ ਪਿਆ ਮੈਂ ਮਨਜੀਤ ਸਿੰਘ ਖਹਿਰਾ ਨੇ, ਉਹ ਕਦੇ ਕਦੇ ਮਿਲ ਜਾਂਦੇ ਨੇ ਮੈਨੂੰ, ਕਹਿੰਦੇ ਮੈਂ ਬਰਨਾਲਾ ਨੂੰ ਕਿਹਾ ਸੀ ਵੀ ਆਪਾਂ ਨੂੰ ਇਹ ਨਹੀਂ ਦੇਣਾ ਚਾਹੀਦਾ ਇਹਨਾਂ ਨੂੰ
ਜੀ। ਜੀ।
ਕਹਿੰਦੇ ਬਰਨਾਲਾ ਸਾਹਿਬ ਕਹਿੰਦੇ ਫਿਰ ਆਪਣੇ ਕੋਲੇ ਤਾਂ ਇਹੀ ਰਹਿ ਜੂ, ਪੰਥ ਤੋਂ ਦੂਜੇ ਪਾਸੇ ਗਿਆ। ਜਦੋਂ ਪੰਥ ਨਾਲ ਖੜ ਗਿਆ, ਦਫ਼ਤਰ ਮਾਨਤਾ, ਇਲੈਕਸ਼ਨ ਕਮਿਸ਼ਨ ਕੀ ਕਰੂ ਜੀ? ਬਾਦਲ ਸਾਹਿਬ ਬਿਨਾਂ ਤੱਕੜੀ ਦੇ ਚੋਣ ਨਿਸ਼ਾਨ ਤੋਂ ਨਹੀਂ ਲੜਦੇ ਰਹੇ
ਜੀ।
ਸੋ ਇਸ ਕਰਕੇ ਐਵੇਂ ਭਚਾਵੀਆਂ ਗੱਲਾਂ ਨੇ। ਉਹ ਤਾਂ ਸ਼ਾਹ ਮੁਹੰਮਦ ਨੇ ਕਿਹਾ, ਸ਼ਾਹ ਮੁਹੰਮਦ ਸ਼ਾਹ ਮੁਹੰਮਦ ਅੰਤ ਨੂੰ ਉਹੀ ਹੋਣਾ ਜੋ ਕਰੇਗਾ ਖਾਲਸਾ ਪੰਥ ਮੀਆਂ। ਨਾ ਇੱਥੇ ਇਲੈਕਸ਼ਨ ਕਮਿਸ਼ਨ ਖੜਨਾ, ਨਾ ਦਫ਼ਤਰ ਖੜਨਾ ਤੇ ਨਾ ਚੋਣ ਨਿਸ਼ਾਨ ਖੜਨਾ। ਹਾਂ, ਇਹਦੇ ਖਾਤਰ ਲੜਨਾ ਹੱਕ ਹੈ ਇਹਨਾਂ ਦਾ।
ਜੀ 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 ਜੀ।
ਜੀ,
ਬਹੁਤ ਬਹੁਤ ਧੰਨਵਾਦ, ਤੁਸੀਂ ਸਮਾਂ ਦਿੱਤਾ ਜੀ।
ਸ਼ੁਕਰੀਆ ਜੀ, ਤੁਸੀਂ ਮੇਰੇ ਵਿਚਾਰਾਂ ਦੀ ਸਾਂਝ ਪਵਾਈ।
ਹਾਂਜੀ
ਸਹਿਮਤੀ ਸਹਿਮਤੀ ਅੱਡ ਗੱਲਾਂ, ਪਰ ਸੰਵਾਦ ਹੋਣਾ ਚਾਹੀਦਾ।
ਜੀ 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 ਬਹੁਤ ਜੀ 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 ਬਹੁਤ ਜੀ ਜੀ ਜੀ।